ਜਦੋਂ ਦੁਨੀਆ ਨੂੰ ਤਾਰਦੇ ਹੋਏ ਸਾਹਿਬ ਸ੍ਰੀ guru nanak dev ji ਮਹਾਰਾਜ ਵਾਪਸ ਆਪਣੇ ਪਿੰਡ ਰਾਏ ਭੋਏ ਦੀ ਤਲਵੰਡੀ ਪਹੁੰਚੇ ਆ। ਮਹਾਰਾਜ ਜਦੋਂ ਆਏ ਆ, ਨਗਰ ਦੇ ਵਿੱਚ ਭਾਈ ਬਾਲਾ ਜੀ, ਉਹਨਾਂ ਦੇ ਪਿਤਾ ਜੀ ਚੰਦਰਭਾਨ ਜੀ ਦਾ ਜੋ ਖੂਹ ਆ, ਉੱਥੇ ਜਾ ਕੇ ਸੱਜ ਗਏ ਆ। ਮਹਾਰਾਜ, ਜਗਤ ਮਾਤਾ, ਮਾਤਾ ਤ੍ਰਿਪਤਾ ਜੀ ਤੇ ਗੁਰੂ ਸਾਹਿਬ ਜੀ ਦੇ ਪਿਤਾ ਮਹਿਤਾ ਕਾਲੂ ਜੀ, ਹੋਰ ਤਲਵੰਡੀ ਦੇ ਲੋਕ ਇਕੱਠੇ ਹੋ ਕੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਮਹਾਰਾਜ ਜੀ ਆਏ ਆ, ਤੇ ਇਸੇ ਖੂਹ ਦੇ ਦਰਸ਼ਨ ਕਰਨ ਪਹੁੰਚੇ ਹਨ ਜੀ। ਗੁਰੂ ਮਹਾਰਾਜ ਤਲਵੰਡੀ ਵਿੱਚ 12 ਸਾਲਾਂ ਬਾਅਦ ਆਏ ਆ, ਪਰ ਗੁਰੂ ਸਾਹਿਬ ਜੀ ਘਰ ਨਹੀਂ ਗਏ। ਗੁਰੂ ਮਹਾਰਾਜ ਜੀ ਦੇ ਮਾਤਾ ਪਿਤਾ ਜੀ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਆ ਕਿ ਪੁੱਤਰ ਜੀ ਘਰ ਚਲੋ ਤੇ ਕੁਝ ਦਿਨਾਂ ਵਾਸਤੇ ਘਰੇ ਰਹਿ ਲਓ। ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਾਤਾ ਪਿਤਾ ਜੀ ਦਾ ਬਚਨ ਨਹੀਂ ਮੋੜਿਆ। ਉਸ ਵਕਤ ਆਖਿਆ, ਠੀਕ ਹੈ, ਸੱਤ ਬਚਨ, ਤੇ ਵਾਪਸ ਆਪਣੇ ਘਰੇ ਚਲੇ ਗਏ ਆ। ਗੁਰੂ ਮਹਾਰਾਜ ਖੂਹ ਤੋਂ ਉੱਠਦੇ ਆ। ਉਸ ਖੂਹ ਤੋਂ 2 ਕੋਹ ਦੀ ਦੂਰੀ ਤੇ ਘਰ ਸੀ। ਸੱਚੇ ਪਾਤਸ਼ਾਹ ਜੀ ਖੂਹ ਤੋਂ ਤੁਰ ਕੇ ਵਾਪਸ ਆਪਣੇ ਘਰ ਆ ਕੇ ਬੈਠੇ ਆ। ਸੰਗਤ ਬਹੁਤ ਆਈਆਂ। ਉਹਨਾਂ ਸਰਬੱਤ ਸੰਗਤਾਂ ਨੇ ਮਹਾਰਾਜ ਜੀ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕੀਤਾ ਤੇ ਪਿਛਲੇ ਹਾਲਾਤਾਂ ਬਾਰੇ ਦੱਸਿਆ। ਕਹਿਣ ਲੱਗੇ, ਮਹਾਰਾਜ ਤੁਹਾਡੇ ਪਿੱਛੋਂ ਰਾਏ ਬੁਲਾਰ ਜੀ, ਪੁਰੋਹਿਤ ਹਰਦਿਆਲ ਜੀ, ਗੋਪਾਲ ਪਾਂਦਾ ਜੀ, ਇਹ ਸਾਰੇ ਹੀ ਸਰੀਰ ਛੱਡ ਕੇ ਚਲੇ ਗਏ ਆ, ਪਰਲੋਕ ਸੁਧਾਰ ਗਿਆ। ਮਹਾਰਾਜ ਇਹ ਸੁਣ ਕੇ ਸਤਿਗੁਰ ਜੀ ਨੇ ਬਚਨ ਕੀਤਾ, ਅਸਲ ਦੇ ਵਿੱਚ ਇਹ ਸਾਰਾ ਸੰਸਾਰ ਹੀ ਝੂਠ ਦਾ ਪਸਾਰਾ ਹੈ, ਖਤਮ ਹੋਣ ਦੇ ਵਿੱਚ ਦੇਰ ਨਹੀਂ ਲੱਗਦੀ। ਇਸ ਲਈ ਸਤਨਾਮ ਦੇ ਨਾਲ ਪ੍ਰੇਮ ਕਰੋ। ਜਗਤ ਵਿੱਚ ਰਹਿਣਾ ਸੁਪਨੇ ਸਮਾਨ ਹੈ, ਮੋਹ ਨੂੰ ਛੱਡੋ। ਇੱਥੇ ਕਿਸੇ ਨੇ ਵੀ ਪੱਕਾ ਟਿਕਾਣਾ ਨਹੀਂ, ਕਿਸੇ ਨੇ ਨਹੀਂ ਰਹਿਣਾ ਇੱਥੇ। ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਸਮਝਾਉਂਦੇ ਆ, ਘਰ ਦੇ ਵਿੱਚ ਜੋ ਵੀ ਮਿਲਣ ਆਉਂਦਾ ਹੈ, ਗੁਰੂ ਜੀ ਦੇ ਬਚਨ ਸੁਣ ਕੇ ਧੰਨ ਧੰਨ ਸੁਣ ਬੈਨ ਅਲਾਏ, ਉਹ ਗੁਰੂ ਜੀ ਨੂੰ ਧੰਨ ਆਖਦਾ ਹੈ। ਸਾਰੇ ਬੜੀ ਉਸਤਤ ਕਰਦੇ ਆ, ਕਹਿ ਰਹੇ ਆ ਇਹ ਕੋਈ ਮਹਾਂਪੁਰਖ ਹੈ। ਉਹ ਐਸੇ ਗੁਰੂ ਮਹਾਰਾਜ ਜੀ ਹੁਣ ਘਰ ਵਿੱਚ ਰਹਿਣ ਲੱਗੇ ਆ, ਜਿਨ੍ਹਾਂ ਦੇ ਦਰਸ਼ਨ ਕਰਕੇ ਪਾਪ ਦੂਰ ਹੋ ਜਾਂਦੇ ਆ। ਹੁਣ 12 ਸਾਲਾਂ ਬਾਅਦ ਮਹਾਰਾਜ ਜੀ ਹੁਣ ਘਰ ਵਿੱਚ ਆਏ ਆ। ਕੁਝ ਦਿਨ ਜਦੋਂ ਬੀਤਿਆ ਤੇ ਸਤਿਗੁਰ ਜੀ ਦੇ ਪਿਤਾ ਜੀ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਪੁੱਤਰ ਜੀ ਕੁਝ ਕੰਮਕਾਰ ਹੀ ਕਰ ਲਓ। ਭਾਈ ਮਹਿਤਾ ਕਾਲੂ ਜੀ ਦੀ ਬਿਰਤੀ ਜੋ ਹੈ ਸੰਸਾਰਿਕ ਹੈ। ਸੰਸਾਰਿਕ ਬਿਰਤੀ ਹੋਣ ਕਰਕੇ ਗੁਰੂ ਮਹਾਰਾਜ ਨੂੰ ਪਛਾਣ ਨਹੀਂ ਸਕੇ। ਤੇ ਮਹਾਰਾਜ ਕਹਿਣ ਲੱਗੇ, ਨਾਮ ਜਪਣਾ ਹੀ ਸਾਡਾ ਮੁੱਖ ਕੰਮ ਹੈ, ਮਨੋਰਥ ਹੈ। ਮਹਾਰਾਜ ਕਹਿੰਦੇ, ਆ ਜਿਹੜਾ ਮੋਹ ਹੈ ਇਹ ਚਿੱਕੜ ਸਮਾਨ ਹੈ। ਵੱਡੇ ਵੱਡੇ ਧਾਰਮਿਕ ਪੁਰਸ਼ ਵੀ ਮੋਹ ਦੇ ਚਿੱਕੜ ਵਿੱਚ ਫਸ ਜਾਂਦੇ ਆ। ਜਦੋਂ ਨਾਮ ਜਪਣ ਬਹਿੰਦੇ ਆ, ਉਹਨਾਂ ਨੂੰ ਮੁੜ ਮੁੜ ਕੇ ਪਰਿਵਾਰ ਦੀਆਂ ਗੱਲਾਂ, ਮੋਹ ਦੀਆਂ ਗੱਲਾਂ ਚੇਤੇ ਆਉਂਦੀਆਂ ਨੇ। ਪਰ ਜਿਹੜਾ ਮੋਹ ਦੇ ਚਿੱਕੜ ਵਿੱਚ ਨਹੀਂ ਫਸਿਆ ਤੇ ਗੁਰਮੁਖ ਪਿਆਰਿਓ, ਉਹ ਤਾਂ ਫਿਰ ਦੁਨੀਆ ਤੋਂ ਉੱਪਰ ਹੋ ਜਾਂਦਾ, ਰਹਿੰਦੀ ਦੁਨੀਆ ਤੱਕ ਉਹਦਾ ਨਾਮ ਰਹਿੰਦਾ ਹੈ।
ਤੇ ਸਤਿਗੁਰੂ ਜੀ ਕਹਿਣ ਲੱਗੇ, ਕਈ ਵਾਰੀ ਬੰਦਾ ਬਹੁਤ ਯਤਨ ਕਰਦਾ, ਮੈਂ ਨਾਮ ਜਪੂੰਗਾ, ਵਾਅਦਾ ਵੀ ਕਰਦਾ, ਪਰ ਫਿਰ ਉਹ ਮੋਹ ਦੇ ਚਿੱਕੜ ਵਿੱਚ ਫਸ ਜਾਂਦਾ। ਟਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਗੁਰੂ ਪਾਤਸ਼ਾਹ ਜੀ ਇੱਥੇ ਨਦੀ ਦੀ ਉਦਾਹਰਨ ਵੀ ਦਿੱਤੀ। ਮਹਾਰਾਜ ਕਹਿੰਦੇ, ਜਿਵੇਂ ਇੱਕ ਕਿਸ਼ਤੀ ਆ, ਉਹ ਬੇੜੀ 4 ਉਂਗਲਾਂ ਪਾਣੀ ਤੋਂ ਉੱਪਰ ਰਹਿਣੀ ਚਾਹੀਦੀ ਹੈ, ਨਹੀਂ ਤਾਂ ਡੁੱਬ ਜਾਂਦੀ ਹੈ। ਤਾਂ ਹੀ ਜਿਹੜਾ ਸੰਸਾਰ ਹੈ, ਮੋਹ ਰੂਪੀ ਨਦੀ ਆ, ਇਹਦੇ ਵਿੱਚ ਜ਼ਿੰਦਗੀ ਰੂਪੀ ਕਿਸ਼ਤੀ ਆ। ਜਿਹੜੀ ਜ਼ਿੰਦਗੀ ਰੂਪੀ ਕਿਸ਼ਤੀ ਹੈ, ਉਹ 4 ਉਂਗਲਾਂ ਉੱਪਰੋਂ ਰਹਿਣੀ ਚਾਹੀਦੀ ਆ। ਇਹ ਨਹੀਂ ਰਹੇਗੀ ਤੇ ਭਾਈ ਡੁੱਬ ਜਾਵੇਗੀ। ਇਸ ਕਰਕੇ ਰਹਿਣਾ ਤਾਂ ਅਸੀਂ ਪਰਿਵਾਰ 'ਚ ਹੀ ਆ, ਜਿਵੇਂ ਕਿਸ਼ਤੀ 'ਤੇ ਰਹਿਣਾ ਪਾਣੀ 'ਚ ਹੀ ਆ, ਪਰ ਰਹਿਣਾ 4 ਉਂਗਲਾਂ ਉੱਪਰ ਹੈ। ਜੇ ਕਿਸ਼ਤੀ ਸਾਰੀ ਪਾਣੀ ਵਿੱਚ ਹੋ ਗਈ ਤੇ ਉਹਨੇ ਡੁੱਬ ਜਾਣਾ। ਤਾਂ ਇਸ ਕਰਕੇ ਆਪਣੀ ਜ਼ਿੰਦਗੀ ਨੂੰ ਇੱਦਾਂ ਬਣਾਓ ਵੀ ਇਹ ਚਿੱਕੜ ਵਿੱਚ, ਮੋਹ ਰੂਪੀ ਚਿੱਕੜ ਵਿੱਚ ਗਲਤਾਨ ਨਹੀਂ ਹੋਣਾ, ਮੋਹ 'ਚ ਨਹੀਂ ਫਸਣਾ, ਆਪਣਾ ਧਿਆਨ ਨਾਮ ਦੇ ਵਿੱਚ ਲਾ ਕੇ ਰੱਖਣਾ। ਇਹ ਬਚਨ ਸੱਚੇ ਪਾਤਸ਼ਾਹ ਜੀ ਨੇ ਪਿਤਾ ਜੀ ਨੂੰ ਕਹੇ। ਬਹੁਤ ਪ੍ਰੇਮ ਨਾਲ ਪਿਤਾ ਜੀ ਵੱਲ ਵੇਖਿਆ। ਜਦੋਂ ਵੇਖਿਆ ਪ੍ਰੇਮ ਨਾਲ ਪਿਤਾ ਜੀ ਦੇ ਸਾਰੇ ਭਰਮ ਦੂਰ ਹੋ ਗਏ। ਮਹਿਤਾ ਕਾਲੂ ਜੀ ਤਾਂ ਸ਼ੁਰੂਆਤ ਤੋਂ ਹੀ ਇਹ ਸਮਝਦੇ ਰਹੇ ਆ ਕਿ ਮੇਰਾ ਪੁੱਤਰ ਸੰਸਾਰੀ ਹੈ, ਸੰਸਾਰੀ ਸਮਝਦੇ ਰਹੇ, ਭੋਲਾ ਸਮਝਦੇ ਰਹੇ। ਪਰ ਜਦੋਂ ਸੱਚੇ ਪਾਤਸ਼ਾਹ ਜੀ ਨੇ ਇੱਕ ਵਾਰ ਬਹੁਤ ਧਿਆਨ ਦੇ ਨਾਲ ਪਿਤਾ ਜੀ ਵੱਲ ਤੱਕਿਆ ਹੈ, ਅੱਜ ਤਾਂ ਮਹਿਤਾ ਕਾਲੂ ਜੀ ਦੇ ਅੰਦਰੋਂ ਇੱਕ ਬ੍ਰਹਮ ਗਿਆਨ ਹੀ ਪੈਦਾ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਾਨਣ ਕਰਵਾ ਦਿੱਤਾ ਤੇ ਪਤਾ ਲੱਗ ਗਿਆ ਕਿ ਇਹ ਤਾਂ ਇੱਕ ਆਮ ਬਾਲਕ ਨਹੀਂ ਹੈ। ਜਿਵੇਂ ਬੰਦੇ ਦਾ ਕੋਈ ਨਸ਼ਾ ਹੋਵੇ ਉਹ ਉਤਰ ਜਾਂਦਾ ਤੇ ਜੇ ਉਹਨੂੰ ਸੋਝੀ ਆ ਜਾਂਦੀ ਆ। ਕਿਸੇ ਨੇ ਭੰਗ ਦਾ ਨਸ਼ਾ ਕੀਤਾ ਹੋਵੇ, ਜਦੋਂ ਭੰਗ ਦਾ ਨਸ਼ਾ ਉਤਰਦਾ ਫਿਰ ਉਹਨੂੰ ਗਿਆਨ ਹੋ ਜਾਂਦਾ ਵੀ ਮੈਂ ਹੁਣ ਸੋਝੀ ਆ ਗਈ ਆ। ਐਵੇਂ ਬਾਬਾ ਕਾਲੂ ਜੀ, ਮਹਿਤਾ ਕਾਲੂ ਜੀ ਪ੍ਰੇਮ ਕਰਕੇ ਬੋਲੇ, ਕਹਿੰਦੇ ਮੈਂ ਤਾਂ ਤੁਹਾਨੂੰ ਆਪਣਾ ਪੁੱਤਰ ਹੀ ਸਮਝਦਾ ਰਿਹਾ। ਮੈਂ ਜਾਣਤ ਰਹਿ ਸੁਤ ਮੇਰਾ ਬੋਲਿਓ, ਕਰ ਕੋ ਭਾਉ ਘਨੇਰਾ। ਤੁਸੀਂ ਤਾਂ ਵੱਡੇ ਮਹਾਂਪੁਰਖ ਹੋ, ਦੀਨ ਦਿਆਲ ਹੋ, ਮੇਰੇ ਹਿਰਦੇ ਨੂੰ ਗਿਆਨ ਦੇ ਦਿਓ, ਜਿਸ ਕਰਕੇ ਹੁਣ ਮੈਂ ਜਨਮ ਮਰਨ ਤੋਂ ਰਹਿਤ ਹੋ ਜਾਵਾਂ। ਇਸ ਕਰਕੇ ਮੈਨੂੰ ਵੀ ਇਤਨੀ ਸਮਝ ਹੋਵੇ ਰਾਏ ਬੁਲਾਰ ਜੀ ਵਾਂਗ ਮੇਰੀ ਜ਼ਿੰਦਗੀ ਬਣ ਜੇ। ਮੈਂ ਕੌਣ ਹਾਂ ਮੈਨੂੰ ਇਹਦੀ ਸੋਝੀ ਨਹੀਂ, ਕਿਉਂਕਿ ਜਦੋਂ ਬੱਚੇ ਦਾ ਜਨਮ ਹੁੰਦਾ, ਸਰੀਰ ਤਾਂ ਮਾਂ ਪਿਓ ਦਾ ਨਾਲ ਮਿਲਦਾ ਹੈ, ਨਾਮ ਘਰ ਦੇ ਜੀ ਜਾਂ ਮਾਤਾ ਪਿਤਾ, ਨਾਨਾ ਨਾਨੀ, ਨਾਨੀ ਜੀ ਰੱਖ ਦਿੰਦੇ ਆ, ਰਿਸ਼ਤੇਦਾਰ ਸੰਬੰਧੀ ਰੱਖ ਦਿੰਦੇ ਆ। ਉਸੇ ਨਾਮ ਦੇ ਨਾਲ ਹੀ ਬੰਦਾ ਸਮਝ ਲੈਂਦਾ ਕਿ ਮੈਂ ਹਾਂ, ਪਰ ਅਸਲ ਗਿਆਨ ਬੰਦੇ ਨੂੰ ਹੁੰਦਾ ਨਹੀਂ ਤੇ ਮਨ ਵੀ ਇੱਕ ਖਿੰਨ ਟਿਕਦਾ ਨਹੀਂ। ਤੇ ਆਪਣੇ ਪਿਤਾ ਜੀ ਦੀ ਇੱਛਾ ਦੇਖ ਕੇ ਸਤਿਗੁਰੂ ਮਹਾਰਾਜ ਨੇ ਬਚਨ ਕੀਤੇ ਆ, ਕਹਿਣ ਲੱਗੇ ਜਿਹੜਾ ਵੀ ਰੱਬ ਤੋਂ ਬੇਮੁਖ ਹੈ ਉਹ ਭਾਵੇਂ ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਕਿਉਂ ਨਾ ਹੋ ਜਾਵੇ, ਉਹ ਕਦੇ ਸੁਖੀ ਨਹੀਂ ਹੋ ਸਕਦਾ। ਪਿਤਾ ਜੀ, ਜਿਹੜਾ ਸਰੂਪ ਪਰਮਾਤਮਾ ਦੇ ਸਨਮੁਖ ਹੋ ਜਾਂਦਾ ਉਹਨੂੰ ਭਾਗਾਂ ਵਾਲਾ ਸਮਝੋ, ਉਹਨੂੰ ਕਿਸਮਤ ਵਾਲਾ ਸਮਝੋ, ਉਹਦੇ ਮਨ ਨੂੰ ਸ਼ਾਂਤੀ ਆ ਜਾਂਦੀ ਆ। ਜਿਵੇਂ ਜਲ ਸੂਰਜ ਦੀ ਧੁੱਪ ਨਾਲ ਲੱਗਣ 'ਤੇ ਬਰਫ਼ ਹੋ ਜਾਂਦਾ ਤੇ ਸੂਰਜ ਦੇ ਸਾਹਮਣੇ ਆ ਕੇ ਫਿਰ ਜਲ ਦੀ ਪਦਵੀ ਪਾਉਂਦਾ ਹੈ, ਇਸ ਤਰ੍ਹਾਂ ਹੀ ਮਨ ਦੀ ਹਾਲਾਤ ਸਮਝੋ ਜੀ।
ਜੋ ਪਰਮੇਸ਼ਵਰ ਤੋਂ ਬੇਮੁਖ ਹਨ। ਪਿਤਾ ਜੀ, ਉਸ ਦਾ ਨਾਮ ਹੈ ਮਨ। ਜਿਹੜਾ ਮਨ ਪ੍ਰਭੂ ਦੇ ਸਰੂਪ ਅੱਗੇ ਸਨਮੁਖ ਹੋ ਗਿਆ, ਉਹ ਮਨ ਮੰਨਣਾ ਫਿਰ ਹੈ, ਉਹ ਹੈ ਆਮ ਮਨ, ਭਾਵ ਕਿ ਉਹ ਮਨ ਦੀ ਮੌਤ ਹੋ ਗਈ ਹੈ। ਜਿਸ ਤਰ੍ਹਾਂ ਬਰਫ਼ ਪਿਘਲ ਕੇ ਪਾਣੀ ਦਾ ਰੂਪ ਹੋ ਜਾਂਦੀ ਆ, ਇਸੇ ਤਰ੍ਹਾਂ ਹੀ ਮਨ ਪਿਘਲ ਕੇ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਫਿਰ ਸਤਿਗੁਰੂ ਮਹਾਰਾਜ ਕਹਿਣ ਲੱਗੇ, ਇਹ ਜਿਹੜਾ ਮੋਹ ਹੈ, ਇਹ ਦੁਨੀਆ ਦੇ ਜਿਹੜੇ ਲੋਕ ਆ ਸਰੀਰ ਨਾਲ ਮੋਹ ਕਰਦੇ ਆ, ਪ੍ਰੇਮ ਸਰੀਰ ਦੇ ਨਾਲ ਹੈ, ਆਤਮਾ ਦੇ ਨਾਲ ਨਹੀਂ। ਆਤਮਾ ਨਾਲ ਕੌਣ ਪ੍ਰੇਮ ਕਰਦਾ? ਇਹ ਤਾਂ ਵਿਰਲੇ ਬੰਦਿਆਂ ਦੀ ਪਿਤਾ ਜੀ ਖੇਡ। ਹੁਣ ਸਤਿਗੁਰ ਮਹਾਰਾਜ ਜੀ ਦੇ ਪਿਤਾ ਜੀ ਉਹਨਾਂ ਨੂੰ ਮਹਾਰਾਜ ਨੇ ਆਖਿਆ, ਤੁਸੀਂ ਅੱਖਾਂ ਮੀਟੋ ਪਿਤਾ ਜੀ, ਚੌਂਕੜਾ ਮਾਰ ਕੇ ਬੈਠੋ, ਸਹਿਜ ਬਚਨ ਸੁਣੋ, ਬਹੁਤ ਖੁਸ਼ੀ ਆਪ ਜੀ ਨੂੰ ਅੱਜ ਪ੍ਰਾਪਤ ਹੋਵੇਗੀ। ਕਿਉਂਕਿ ਮਹਾਰਾਜ ਨੇ ਦੁਨੀਆ ਦੇ ਲੋਕਾਂ ਨੂੰ ਗਿਆਨ ਦਿੱਤਾ। ਅੰਤਿਮ ਸਮੇਂ ਮਹਾਰਾਜ ਜਾਣਦੇ ਆ ਕਿ ਉਹਨਾਂ ਦੇ ਪਿਤਾ ਜੀ ਦਾ ਹੁਣ ਅੰਤਿਮ ਸਮਾਂ ਹੈ, ਉਹਨਾਂ ਨੂੰ ਵੀ ਬ੍ਰਹਮ ਗਿਆਨ ਦੇਣਾ। ਸਾਰੀ ਜ਼ਿੰਦਗੀ ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇਸ ਤਰ੍ਹਾਂ ਆਮ ਹੀ ਸੰਸਾਰੀ ਬੰਦਾ ਸਮਝਦੇ ਰਹੇ ਆ, ਜ਼ਿੰਮੇਵਾਰੀਆਂ ਤੋਂ ਭੱਜਣ ਵਾਲਾ ਸਮਝਦੇ ਰਹੇ ਆ। ਪਰ ਅੱਜ ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰ ਜਨਿਆ ਮਾਏ। ਤਾਂ ਪਿਤਾ ਵੀ ਧੰਨ ਦਾ ਹੈ ਤੇ ਯੋਗ ਹੈ ਜਿਸ ਦੇ ਗ੍ਰਹਿ ਵਿੱਚ ਸਤਿਗੁਰ ਮਹਾਰਾਜ ਜੀ ਪ੍ਰਗਟ ਹੋਏ ਆ। ਮਹਾਰਾਜ ਕਹਿਣ ਲੱਗੇ, ਦੇਖੋ ਕੋਈ ਪਿਤਾ ਜੀ ਵਿਰਲੇ ਬੰਦਿਆਂ ਦੀ ਖੇਡ ਹੁੰਦੀ ਹੈ। ਲੋਕ ਸਰੀਰ ਨੂੰ ਵੇਖ ਕੇ ਪ੍ਰੇਮ ਕਰਦੇ ਆ, ਇਹ ਗੋਰਾ ਹੈ ਚੰਗਾ ਲੱਗਦਾ ਹੈ, ਜੇ ਕਾਲਾ ਹੈ ਉਹਦੇ ਨਾਲ ਕਈ ਲੋਕ ਨਫ਼ਰਤ ਕਰਦੇ ਆ, ਚਮੜੀ ਨੂੰ ਵੇਖ ਕੇ ਪ੍ਰੇਮ ਕਰਦੇ ਆ। ਇਸ ਲਈ ਪ੍ਰੇਮ ਜਿਹੜਾ ਹੈ ਉਹ ਸਰੀਰ ਤੱਕ ਨਹੀਂ, ਰੂਹ ਤੱਕ ਹੋਣਾ ਚਾਹੀਦਾ ਹੈ। ਮਹਿਤਾ ਕਾਲੂ ਜੀ ਨੇ ਪਹਿਲੀ ਵਾਰ ਸੱਚੇ ਪਾਤਸ਼ਾਹ ਜੀ ਦੇ ਇਸ ਤਰ੍ਹਾਂ ਦੇ ਬਚਨ ਸੁਣੇ ਆ, ਉਹਨਾਂ ਦਾ ਜਗਤ ਜੰਜਾਲ ਟੁੱਟ ਗਿਆ। ਸੰਗਤ ਜੀ, ਤੁਸੀਂ ਆਪਣੇ ਤੇ ਵੀ ਲਾ ਕੇ ਦੇਖਿਓ, ਕਦੇ-ਕਦੇ ਆਪਾਂ ਬੈਠੇ ਹੁੰਨੇ ਆ, katha ਕੀਰਤਨ ਸੁਣ ਰਹੇ ਹੁੰਨੇ ਆ, ਕਿਉਂਕਿ ਮਹਾਰਾਜ ਦਾ ਬਚਨ ਆ, ਇਹ ਸਤਿਗੁਰ ਦੀ katha ਸੁਣਨੀ, ਇਤਿਹਾਸ ਸੁਣਨਾ, ਇਹਦੇ ਨਾਲ ਰੂਹ ਨੂੰ ਖੁਰਾਕ ਮਿਲਦੀ ਹੈ, ਇਹਦੇ ਨਾਲ ਰੂਹ ਜਿਹੜੀ ਆ ਬਲਵਾਨ ਹੁੰਦੀ ਆ। ਤੇ ਕਈ ਵਾਰੀ ਜਦੋਂ ਆਪਾਂ ਬੈਠੇ ਆ, ਸਹਿਜ ਸੁਭਾਏ ਪਾਠ ਕਰੀ ਜਾਂਦੇ ਆ, ਐਵੇਂ ਹੀ ਕਈ ਤਰ੍ਹਾਂ ਦੇ ਫੁਰਨੇ ਆਉਣੇ ਸ਼ੁਰੂ ਹੋ ਜਾਂਦੇ ਆ। ਹੁਣ ਦੇਖੋ, ਨਾਮ ਜਪਣ ਸਮੇਂ ਇੰਨਾ ਗਿਆਨ ਹੁੰਦਾ ਵੀ ਮਨ ਕਿੰਨਾ ਬਾਹਰ ਜਾਂਦਾ। ਫਿਰ ਆਪਾਂ ਜਦੋਂ ਫਿਰ ਦੁਨਿਆਵੀ ਕੰਮਾਂ 'ਚ ਲੱਗ ਜਾਂਦੇ ਆ, ਫਿਰ ਉਹਨਾਂ ਦਾ ਮਨ ਉੱਦਾਂ ਦਾ ਹੋ ਜਾਂਦਾ। ਪਰ ਇਹ ਮਨ ਜਦੋਂ ਜੁੜਨਾ ਕੀਰਤਨ katha ਦੇ ਵਿੱਚ ਜਿਹੜਾ ਰਸ ਆਉਂਦਾ, ਉਹ ਸ਼ੱਕਰ ਤੋਂ ਵੀ ਮਿੱਠਾ, ਉਹ ਸ਼ਹਿਦ ਤੋਂ ਵੀ ਮਿੱਠਾ, ਉਹ ਗੁੜ ਤੋਂ ਵੀ ਮਿੱਠਾ, ਉਹਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਹੁਣ ਪਿਤਾ ਜੀ ਨੇ ਸਤਿਗੁਰ ਮਹਾਰਾਜ ਸਮਝਾ ਰਹੇ ਆ ਤੇ ਉਹਨਾਂ ਨੂੰ ਗਿਆਨ ਵੀ ਹੋ ਰਿਹਾ ਵੀ ਸੰਸਾਰ ਦੇ ਕੰਮ ਝੂਠੇ ਆ, ਜਿਹੜਾ ਸੱਚਾ ਕੰਮ ਹੈ ਉਹ ਨਾਮ ਜਪਣਾ ਹੀ ਹੈ। ਬਾਕੀ ਜ਼ਿੰਮੇਵਾਰੀਆਂ ਨਿਭਾਉਣੀਆਂ, ਬਾਕੀ ਫਰਜ਼ ਪੂਰੇ ਕਰਨੇ ਠੀਕ, ਪਰ ਅਸਲ ਕੰਮ ਤਾਂ ਬੰਦਗੀ ਹੈ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਿਮਰਨ ਭਾਵੇਂ ਕਿਸੇ ਨੇ ਵੀ ਕਰ ਲਿਆ, ਭਾਵੇਂ ਕਿਸੇ ਵੀ ਧਰਮ ਦਾ ਹੈ, ਭਾਵੇਂ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਉਹਨੂੰ ਜ਼ਰੂਰ ਕੁਝ ਪ੍ਰਾਪਤ ਹੋਵੇਗਾ।
ਉਸ ਦਿਨ ਤੋਂ ਪਿਤਾ ਮਹਿਤਾ ਕਾਲੂ ਜੀ ਦਾ ਗਿਆਨ ਦਿਨ ਰਾਤ ਪਰਮੇਸ਼ਰ ਦੇ ਵਿੱਚ ਰਹਿਣ ਲੱਗ ਪਿਆ। ਜੋ ਪਹਿਲਾਂ ਮਨ ਆਖਦਾ ਹੁੰਦਾ ਸੀ ਕਿੰਨੇ ਪੈਸੇ ਕਮਾਏ, ਹਿਸਾਬ ਕਿਤਾਬ ਦੇ ਵਿੱਚ ਪਿਆ ਰਹਿੰਦਾ ਸੀ, ਭੋਜਨ ਦੀ ਬੁਰਕੀ ਮੂੰਹ 'ਚ ਜਾਣੀ, ਇਹੀ ਬੰਦਾ ਸੋਚਦਾ ਸੰਗਤ ਜੀ ਕਿਸੇ ਤੋਂ ਕਿੰਨੇ ਪੈਸੇ ਲੈਣੇ ਆ, ਕਿਹਦੇ ਕਿੰਨੇ ਦੇਣੇ ਆ, ਇਸ ਤਰ੍ਹਾਂ ਦੀਆਂ ਚਿੰਤਾਵਾਂ ਚੱਲਦੀਆਂ ਸੀ, ਸਭ ਦੂਰ ਹੋ ਗਈਆਂ। ਪਿਤਾ ਜੀ ਦੇ ਹਿਰਦੇ ਵਿੱਚੋਂ ਈਰਖਾ ਵੀ ਦੂਰ ਹੋ ਗਈ ਆ। ਇਹ ਚੰਗਾ ਜਾਂ ਇਹ ਮਾੜਾ, ਸਭ ਕੁਝ ਹਿਰਦੇ ਵਿੱਚ ਸਾਫ਼ ਹੋ ਗਿਆ, ਨਿਕਲ ਗਿਆ। ਹੁਣ ਮਹਿਤਾ ਕਾਲੂ ਜੀ ਨੂੰ ਇੰਨਾ ਗਿਆਨ ਹੋ ਗਿਆ, ਉਹ ਸਾਰਿਆਂ ਵਿੱਚੋਂ ਬ੍ਰਹਮ ਪ੍ਰਗਟ ਹੋ ਗਿਆ। ਪਰਮੇਸ਼ਵਰ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ। ਸਾਰੀ ਅਵਸਥਾ ਦੀ ਗੱਲ ਹੁੰਦੀ ਆ ਜੀ, ਜਿਹੜਾ ਨਾਮ ਜਪਦਾ, ਭਗਤੀ ਕਰਦਾ, ਉਹਦੀ ਪਹੁੰਚ ਵੱਧ ਜਾਂਦੀ ਆ। ਪਿਤਾ ਜੀ ਨੇ ਸਾਰੀਆਂ ਕਲਪਨਾਵਾਂ ਛੱਡ ਦਿੱਤੀਆਂ ਤੇ ਇਹ ਪਤਾ ਲੱਗ ਗਿਆ ਵੀ ਮੇਰਾ ਪੁੱਤਰ ਅਵਤਾਰੀ ਪੁਰਖ ਹੈ। ਪਿਛਲੇ ਜਨਮਾਂ ਦੀ ਪ੍ਰਗਤੀ ਵੀ ਪ੍ਰਗਟ ਹੋ ਗਈ, ਕਿਉਂਕਿ ਪਿਛਲੇ ਜਨਮ ਦੇ ਵਿੱਚ ਪਰਮਾਤਮਾ ਤੋਂ ਭਗਤੀ ਕਰਕੇ ਮਹਿਤਾ ਕਾਲੂ ਜੀ ਨੇ ਇਹ ਦਾਤ ਮੰਗੀ ਸੀ ਕਿ ਭਗਵਾਨ ਜੀ, ਪਰਮੇਸ਼ਵਰ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਤੁਸੀਂ ਮੇਰੇ ਘਰ ਪੁੱਤਰ ਬਣ ਕੇ ਜਨਮ ਲੈਣਾ। ਸੋ ਹੁਣ ਮਹਿਤਾ ਕਾਲੂ ਜੀ ਦਾ ਗਿਆਨ ਨਾਮ 'ਚ ਹੈ। ਸੰਗਤ ਜੀ, ਅੱਗੇ ਜਿਹੜੀ katha ਆਉਣੀ, ਸ਼ੰਕਾ ਨਾ ਕਰਿਓ ਬਿਲਕੁਲ ਵੀ, ਕਿਉਂਕਿ ਉਹ ਰਿਵਾਜ ਜਿਸ ਸਮੇਂ ਚੱਲਦੇ ਹੁੰਦੇ ਸੀ, ਪ੍ਰੋਹਤ ਜਨਮ ਪੱਤਰੀ ਬਣਾਉਂਦਾ ਸੀ, ਜਨੇਊ ਵੀ ਆ ਕੇ ਪਹਿਨਾਉਂਦਾ ਸੀ। ਤਾਂ ਤਿੰਨ ਬੇਦੀਆਂ ਕੀ ਕੁੱਲ ਵਿਖੇ ਪ੍ਰਗਟੇ ਨਾਨਕ ਰਾਏ। ਇਹ ਬੇਦੀਆਂ ਦੀ ਖੱਤਰੀ ਕੁੱਲ ਵਿੱਚ ਲੋਕ ਨਾ ਪਹਿਲਾਂ ਮਹਾਰਾਜ ਦੇ ਅਵਤਾਰ ਹੋਣ ਤੋਂ ਪਹਿਲਾਂ ਜਨਮ ਪੱਤਰੀ ਵੀ ਬਣਵਾਉਂਦੇ ਸੀ, ਸ਼ਰਾਧ ਵੀ ਕਰਵਾਉਂਦੇ ਹੁੰਦੇ ਸੀ। ਇਹ ਤਾਂ ਗੁਰੂ ਪਾਤਸ਼ਾਹ ਜੀ ਦੇ ਅਵਤਾਰ ਹੋਣ ਤੋਂ ਬਾਅਦ ਸਾਰੀ ਮਰਿਆਦਾ ਬਣੀ ਹੈ ਕਿ ਸਿੱਖੋ ਇਹ ਕੰਮ ਭੁੱਲ ਕੇ ਵੀ ਨਹੀਂ ਕਰਨੇ, ਇਹ ਕੰਮ ਜਿਹੜੇ ਆ ਬਿਲਕੁਲ ਵੀ ਨਹੀਂ ਕਰਨੇ। ਪਰ ਪਹਿਲਾਂ ਇਹ ਸਾਰੀ ਰੀਤ ਜਿਹੜੀ ਚੱਲਦੀ ਆ ਲੰਮੇ ਸਮੇਂ ਤੋਂ, ਉਹਨਾਂ ਦੀ ਮੱਤਾਂ ਦੇ ਮੁਤਾਬਕ ਬਹੁਤ ਸਾਰੇ ਲੋਕ ਜਿਹੜੇ ਆ ਉੱਦਾਂ ਹੀ ਸੁਭਾਅ ਬਣਿਆ ਸੀ ਬ੍ਰਾਹਮਣਾਂ ਦਾ, ਘਰਾਂ ਵਿੱਚ ਜਾ ਜਾ ਕੇ ਕਹਿੰਦੇ ਹੁੰਦੇ ਸੀ ਭਾਈ ਸ਼ਰਾਧ ਕਰਵਾ ਲਓ। ਹੁਣ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੀਆਂ ਨੂੰ ਉਪਦੇਸ਼ ਦੇ ਰਹੇ ਆ। ਹੁਣ ਬ੍ਰਾਹਮਣ ਜਿਹੜੇ ਸੀ ਮਿੱਥੇ ਸਮੇਂ ਅਨੁਸਾਰ, ਕਿਉਂਕਿ ਸ਼ਰਾਧਾਂ ਦੇ ਦਿਨਾਂ ਵਿੱਚ ਜਿਵੇਂ ਬ੍ਰਾਹਮਣ ਆਮ ਹੀ ਚੱਲ ਕੇ ਆ ਜਾਂਦੇ ਸੀ ਵੱਡੇ ਲੋਕਾਂ ਦੇ ਘਰੇ ਕਿ ਅਸੀਂ ਤਾਂ ਤੁਹਾਨੂੰ ਯਾਦ ਕਰਵਾ ਰਹੇ ਹਾਂ ਕਿ ਤੁਹਾਡੇ ਪਿੱਤਰ ਭੁੱਖੇ ਆ, ਉਹਨਾਂ ਤੱਕ ਭੋਜਨ ਪਹੁੰਚਾ ਦਿਓ, ਸ਼ਰਾਧਾਂ ਦੇ ਦਿਨ ਚੱਲ ਰਹੇ ਆ। ਆ ਗਏ ਸਾਰੇ ਬ੍ਰਾਹਮਣ ਇਕੱਠੇ ਹੋ ਕੇ ਬਾਬਾ ਕਾਲੂ ਜੀ ਜਿਵੇਂ ਪਹਿਲਾਂ ਮਹਾਰਾਜ ਜੀ ਦੇ ਜਾਣ ਦੇ ਪਿੱਛੋਂ ਕਰਦੇ ਰਹੇ ਆ, ਇਸ ਵਾਰੀ ਵੀ ਉਹਨਾਂ ਨੇ ਸਾਰੀ ਸਮੱਗਰੀ ਮੰਗਵਾ ਲਈ ਆ, ਸ਼ਰਾਧ ਕਰਨ ਦੀ ਰੀਤੀ ਬਣਵਾ ਲਈ ਆ। ਬ੍ਰਾਹਮਣਾਂ ਲਈ ਭੋਜਨ ਤਿਆਰ ਹੋ ਗਿਆ, ਘਰ 'ਚ ਭੀੜ ਲੱਗੀ ਆ, ਪੰਡਿਤ ਵੀ ਆ ਗਿਆ ਤੇ ਸ਼ਰਾਧ ਕਰਨ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ। ਪਰ ਹੁਣ ਸਤਿਗੁਰ ਮਹਾਰਾਜ ਇੱਥੇ ਆਪਣੇ ਪਰਿਵਾਰ ਨੂੰ, ਮਾਤਾ ਪਿਤਾ ਨੂੰ ਗਿਆਨ ਦੇਣਾ ਚਾਹੁੰਦੇ ਆ, ਉੱਥੇ ਇਹਨਾਂ ਬ੍ਰਾਹਮਣਾਂ ਨੂੰ ਵੀ ਸਿਖਾਉਣਾ ਚਾਹੁੰਦੇ ਆ ਕਿ ਅਸਲ ਭੇਦ ਕੀ ਹੈ। ਪੰਡਿਤ ਆ ਗਏ ਆ, ਤਾਂ ਕਰਕੇ ਮਹਾਰਾਜ ਨੇ ਵਿਧ ਬਣਾਈ ਸੀ ਵੀ ਇਹ ਸਾਰੀ ਚੀਜ਼ ਹੋ ਲੈਣ ਦਈਏ।
ਪਹਿਲਾਂ ਜਦੋਂ ਸ਼ਰਾਧ ਕਰਨ ਬੈਠ ਗਿਆ, ਉੱਥੇ ਫਿਰ ਜੇ ਬੇਦੀ ਕੁਲ ਭਾਨ ਸਹਾਇ ਤਬ ਚੱਲ ਸਹਿਜ ਸੁਭਾਵਕ ਆਏ। ਗੁਰੂ ਪਾਤਸ਼ਾਹ ਜੀ ਉੱਥੇ ਆ ਕੇ ਸੱਜ ਗਏ ਆ। ਮਹਾਰਾਜ ਆਪਣੇ ਪਿਤਾ ਜੀ ਕੋਲ ਆ ਕੇ ਸੱਜ ਗਏ, ਬੈਠ ਗਏ ਆ। ਸੁੰਦਰ ਬਚਨ ਕਹਿਣ ਲੱਗੇ, ਪਿਤਾ ਜੀ ਇਹ ਕਿਹੜਾ ਕਾਜ ਹੈ ਜਿਹੜਾ ਇਹ ਬ੍ਰਾਹਮਣ ਲੋਕ ਕਰਨ ਲੱਗੇ ਆ? ਕਿਹੜਾ ਇਹ ਕੰਮ ਹੈ ਜਿਹਨੂੰ ਲੋਕ ਕਰਦੇ ਪਏ ਆ? ਇਹ ਤਾਂ ਬਿਲਕੁਲ ਵੀ ਮਰਿਆਦਾ ਵਿੱਚ ਨਹੀਂ ਹੈ। ਸਤਿਗੁਰ ਮਹਾਰਾਜ ਕਹਿਣ ਲੱਗੇ, ਪਿਤਾ ਜੀ ਦੁਨੀਆ ਦੇ ਲੋਕ ਜਿਹੜੇ ਆ ਜਿਉਂਦੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਮੋਇਆਂ ਦਾ ਸ਼ਰਾਧ ਕਰਦੇ ਆ, ਉਹ ਭੋਜਨ ਉਹਨਾਂ ਤੱਕ ਕਿਵੇਂ ਪਹੁੰਚ ਸਕਦਾ ਹੈ? ਪਿਤਾ ਜੀ ਕਹਿਣ ਲੱਗੇ, ਇਹ ਕੁਲ ਰੀਤੀ ਚੱਲਦੀ ਆਈ ਹੈ ਪੁੱਤਰ ਜੀ, ਤਾਂ ਕਰਕੇ ਬ੍ਰਾਹਮਣ ਆ ਗਏ ਆ। ਆਪਣੇ ਆਪ ਹੀ ਕਹਿੰਦੇ ਸ਼ਰਾਧ ਕਰਾ ਲਓ, ਸ਼ਰਾਧਾਂ ਦੇ ਦਿਨਾਂ ਵਿੱਚ ਆਪਾਂ ਅੱਜ ਦੇ ਦਿਨ ਸ਼ਰਾਧ ਕਰਦੇ ਹਾਂ। ਤਾਂ ਉਦੋਂ ਆਖਿਆ, ਪਿਤਾ ਜੀ ਤੁਸੀਂ ਸੱਚੇ ਬਚਨ ਮੰਨੋ, ਸ਼ਰਾਧਾਂ ਨੂੰ ਬਹੁਤ ਜ਼ਿਆਦਾ ਪੁੰਨ ਵਾਲਾ ਕੰਮ ਮੰਨੀ ਜਾਂਦੇ ਹੋ, ਪਰ ਪਿੱਤਰ ਤਾਂ ਸਾਡੇ ਵੱਡ ਵਡੇਰੇ ਇਹੋ ਜਿਹੀ ਥਾਂ ਚਲੇ ਗਏ ਆ ਜਿੱਥੇ ਉਹਨਾਂ ਨੂੰ ਕੋਈ ਭੁੱਖ ਪਿਆਸ ਨਹੀਂ ਹੈ। ਪਿਤਾ ਜੀ ਭੁੱਖ ਤਾਂ ਸਰੀਰ ਨੂੰ ਲੱਗਦੀ ਹੈ, ਕੀ ਰੂਹ ਨੂੰ ਵੀ ਕੋਈ ਭੁੱਖ ਲੱਗਦੀ ਹੈ? ਕੀ ਆਤਮਾ ਨੂੰ ਵੀ ਭੋਜਨ ਦੀ ਲੋੜ ਹੁੰਦੀ ਹੈ? ਨਹੀਂ, ਉਹ ਕਿਸੇ ਸ਼ਰਾਧ ਦੀ ਉਡੀਕ ਨਹੀਂ ਕਰਦੇ, ਇਹ ਤਾਂ ਇੱਦਾਂ ਹੀ ਸੁਖੀ ਰਹਿੰਦੇ ਆ। ਹੁਣ ਗੁਰੂ ਮਹਾਰਾਜ ਕਹਿਣ ਲੱਗੇ, ਪਿਤਾ ਜੀ ਸਤਿਗੁਰੂ ਮਹਾਰਾਜ ਨੇ ਅਸਲ ਵਿੱਚ ਇਹ ਬੇਦੀ ਕੁਲ ਦੇ ਸਾਰੇ ਲੋਕਾਂ ਨੂੰ ਵੀ ਸਮਝਾਉਣਾ ਚਾਹੁੰਦੇ ਹੈ। ਪਿਤਾ ਜੀ ਨੂੰ ਤਾਂ ਬ੍ਰਾਹਮਣ ਗਿਆਨ ਬਖਸ਼ਿਆ ਹੀ ਆ, ਹੁਣ ਉਹ ਜਿਹੜੀਆਂ ਰੀਤੀਆਂ ਚੱਲਦੀਆਂ ਆ ਰਹੀਆਂ ਨੇ ਉਹਨਾਂ ਨੂੰ ਵੀ ਤੋੜਨਾ ਮਹਾਰਾਜ ਨੇ, ਪਰ ਪ੍ਰੇਮ ਦੀ ਸੁਰਤੀ ਹਨ। ਸਤਿਗੁਰੂ ਜੀ ਮਹਾਰਾਜ ਬਹੁਤ ਤਰੀਕੇ ਨਾਲ ਵਿਧੀ ਵਿਧਾਨ ਬਣਾ ਕੇ ਸਮਝਾ ਰਹੇ ਆ। ਕਹਿੰਦੇ ਪਿਤਾ ਜੀ ਦੇਖੋ, ਇੱਕ ਬ੍ਰਾਹਮਣ ਹੁਣ ਇਕੱਠੇ ਹੋ ਕੇ ਆਏ ਆ। ਸਤਿਗੁਰ ਮਹਾਰਾਜ ਕਹਿਣ ਲੱਗੇ, ਇਹਨਾਂ ਨੂੰ ਵੀ ਤੁਸੀਂ ਕਹੋ ਵੀ ਉਹ ਭੋਜਨ ਮੇਰੇ ਵੱਡੇ ਵਡੇਰਿਆਂ ਤੱਕ ਕਿਵੇਂ ਪਹੁੰਚੇਗਾ? ਇਹ ਇਹਨਾਂ ਨੂੰ ਪ੍ਰਸ਼ਾਦਾ ਛਕਾਉਣ ਤੇ ਛਕਾ ਦਿਓ। ਘਰ ਆਏ ਮਹਿਮਾਨ ਨੂੰ ਪ੍ਰਸ਼ਾਦਾ ਛਕਾਉਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਪਿਤਾ ਜੀ ਸ਼ਰਾਧ ਕਰਨ ਦੇ ਨਾਮ ਤੇ ਇਹ ਵਿਹਾਰ ਜਿਹਾ ਛੱਡ ਦਿਓ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਵੀ ਰਾਜ ਭਾਈ ਸੰਤੋਖ ਜੀ ਲਿਖਦੇ ਆ, ਅਬ ਸਭ ਦਿਜ ਕੋ ਦੇਹ ਆਹਾਰਾ, ਕਰਨੋ ਸਰਾਧ ਤਜੋ ਬਿਵਹਾਰਾ। ਜੇ ਬ੍ਰਾਹਮਣ ਆ ਹੀ ਗਏ ਆ, ਪ੍ਰਸ਼ਾਦਾ ਇਹਨਾਂ ਨੂੰ ਛਕਾ ਦੇਣਾ ਪਿਤਾ, ਪਰ ਸ਼ਰਾਧਾਂ ਦੇ ਨਾਮ ਤੇ ਨਹੀਂ ਆਏ, ਮਹਿਮਾਨ ਦੇ ਵਜੋਂ। ਜਿਵੇਂ ਉਹ ਰੀਤ ਹੈ, ਘਰ ਆਏ ਗੁਰਸਿੱਖਾਂ ਦੀ ਸੇਵਾ ਕਰਨੀ, ਕੋਈ ਆਵੇ ਸਾਧੂ ਸੰਤ ਚੱਲ ਕੇ ਉਹਦੀ ਸੇਵਾ ਕਰਨੀ, ਕੋਈ ਮਹਿਮਾਨ ਆ ਜੇ ਉਹਦੀ ਜਲ ਪਾਣੀ ਨਾਲ ਸੇਵਾ ਕਰਨੀ, ਪ੍ਰਸ਼ਾਦਾ ਛਕਾਉਣਾ, ਉਸ ਰੀਤੀ ਨਾਲ ਤਾਂ ਛਕਾ ਦਿਓ, ਵੰਡ ਕੇ ਛਕਣ ਦੀ ਮਰਿਆਦਾ ਨਾਲ, ਦਸਵੰਧ ਦੇ ਨਾਲ, ਪਰ ਇਸ ਤਰ੍ਹਾਂ ਨਹੀਂ ਕਿ ਸ਼ਰਾਧਾਂ ਦੇ ਨਾਮ ਤੇ। ਕਿਉਂਕਿ ਜਦੋਂ ਗੁਰੂ ਕਾ ਲੰਗਰ ਚੱਲਦਾ ਸੀ ਕਰਤਾਰਪੁਰ ਸਾਹਿਬ ਦੇ ਵਿੱਚ, ਉਦੋਂ ਖੱਤਰੀ ਆਵੇ, ਬ੍ਰਾਹਮਣ ਆਵੇ, ਸ਼ੂਦਰ ਆਵੇ, ਵੈਸ਼ ਆਵੇ, ਸਭ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ ਸੀ। ਤਾਂ ਇਹ ਮਹਾਰਾਜ ਇੱਕ ਲੰਗਰ ਤੇ ਪੰਗਤ ਦੀ ਪ੍ਰਥਾ ਬਾਰੇ ਪਿਤਾ ਜੀ ਨੂੰ ਦੱਸ ਰਹੇ ਆ, ਸਮਝਾ ਰਹੇ ਆ।
ਬ੍ਰਹਮ ਗਿਆਨ ਕਰਵਾ ਰਹੇ ਆ। ਪਰ ਇਹ ਨਹੀਂ ਕਿ ਸ਼ਰਾਧਾਂ ਦੇ ਨਾਮ 'ਤੇ ਹੀ ਭਾਈ ਬ੍ਰਾਹਮਣਾਂ ਨੂੰ ਸੱਦ ਕੇ ਭੋਜਨ ਛਕਾ ਦਿਓ। ਕਿਸੇ ਚੀਜ਼ ਕਰਮਕਾਂਡ ਨੂੰ ਕਰਨਾ ਬੜੀ ਮਾੜੀ ਗੱਲ ਹੈ। ਫਿਰ ਮਹਿਤਾ ਕਾਲੂ ਜੀ ਕਹਿਣ ਲੱਗੇ, ਪੁੱਤਰ ਜੀ ਕਿਰਪਾ ਕਰੋ, ਅੱਖਾਂ ਨਾਲ ਵੇਖੇ ਬਗੈਰ ਮੈਨੂੰ ਪ੍ਰੀਤ ਨਹੀਂ ਆਉਂਦੀ ਦੀ। ਹੁਣ ਜਿਹੜੀ ਚੀਜ਼ ਲੰਮੇ ਸਮੇਂ ਤੋਂ ਚੱਲ ਰਹੀ ਆ, ਲੋਕ ਸ਼ਰਾਧ ਕਰੀ ਜਾਂਦੇ ਆ ਪਿੱਤਰਾਂ ਦੇ ਨਾਂ ਦੇ, ਵੱਡ ਵਡੇਰਿਆਂ ਦੇ ਨਾਂ 'ਤੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਖਿਆ, ਪੁੱਤਰ ਜੀ ਮੇਰੇ ਪਿੱਤਰ ਕਿੱਥੇ ਆ? ਜਿੱਥੇ ਹਨ ਉਹ ਥਾਂ ਦਿਖਾ ਦਿਓ, ਅੱਖੀਂ ਵੇਖ ਕੇ ਮੈਨੂੰ ਭਰੋਸਾ ਆ ਜਾਵੇਗਾ। ਜੋ ਤੁਸੀਂ ਕਹਿੰਦੇ ਹੋ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਪਿਤਾ ਜੀ ਜੇ ਤੁਸੀਂ ਉਹ ਜਗ੍ਹਾ ਦੇਖਣੀ ਚਾਹੁੰਦੇ ਹੋ, ਦੋਵੇਂ ਅੱਖਾਂ ਬੰਦ ਕਰੋ, ਆਪਣੇ ਸਾਰੇ ਹੀ ਪਿੱਤਰ ਦੇਖ ਲਓ। ਦੋਨ ਬਿਲੋਚਨ ਮੁਦੋ ਅਬਹੀ, ਪਿੱਤਰ ਬਿਲੋਕੇ ਬੈਠੇ। ਸਭ ਹੀ ਨਿਸ਼ਚਾ ਕਰਕੇ ਬਚਨ ਮਨ ਵਿੱਚ ਮੰਨ ਲਿਆ। ਅੱਖਾਂ ਮੀਟ ਕੇ ਸੁੰਦਰ ਰਚਨਾ ਦੇਖੀ ਆ। ਬੈਕੁੰਠ ਵਿੱਚ ਜਿੱਥੇ ਸਾਰੇ ਭਗਤ ਵਸਦੇ ਆ, ਜਿੱਥੇ ਸੋਨੇ ਹੀਰਿਆਂ ਦੇ ਸੋਹਣੇ ਮਕਾਨ ਬਣੇ ਆ, ਉੱਥੇ ਜਾ ਕੇ ਸਾਰੇ ਪਿੱਤਰ ਵੇਖੇ ਆ। ਬਾਬਾ ਕਾਲੂ ਜੀ ਨੂੰ ਵੇਖ ਕੇ ਸਾਰੇ ਪਿੱਤਰ ਉਹਨਾਂ ਦੇ ਇਕੱਠੇ ਹੋ ਕੇ ਆਏ ਆ। ਉਹਨਾਂ ਬਾਬਾ ਜੀ ਦਾ ਬਹੁਤ ਸਨਮਾਨ ਮਾਨ ਕੀਤਾ, ਮਿੱਠੜੇ ਬਚਨ ਕਹਿਆ, ਕਹਿੰਦੇ ਧੰਨ ਹੈ ਤੁਹਾਡੀ ਕਰਨੀ, ਧੰਨ ਧੰਨ ਤੁਮਾਰੀ ਕਰਤੂਤਾ, ਜੇਤੇ ਉਪਜੋ ਸਦਨ ਸਬੂਤਾ। ਕਰਮਾਂ ਵਾਲੇ ਹੋ, ਧੰਨ ਹੋ, ਧੰਨਤਾ ਦੇ ਯੋਗ ਹੋ, ਜਿਨ੍ਹਾਂ ਦੇ ਗ੍ਰਹਿ ਵਿੱਚ ਅਕਾਲ ਪੁਰਖ ਜੀ ਆਏ ਆ। ਸਤਿਗੁਰ ਨਾਨਕ ਪ੍ਰਗਟਿਆ, ਮਿੱਟ ਧੁੰਦ ਜਗ ਚਾਨਣ ਹੋਆ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰਾ। ਪਲੋਆ ਤੇ ਤੁਸੀਂ ਤਾਂ ਏਡੀ ਕਿਰਪਾ ਕੀਤੀ ਹੈ, ਸਾਡਾ ਵੀ ਉਧਾਰ ਕੀਤਾ ਹੈ ਤੇ ਸਾਨੂੰ ਸਾਰਿਆਂ ਨੂੰ ਮੁਕਤੀ ਦੇ ਦਿੱਤੀ ਹੈ। ਬਾਬਾ ਕਾਲੂ ਜੀ ਕਹਿਣ ਲੱਗੇ, ਭਾਈ ਕਿੰਨਾ ਸਮਾਂ ਹੋ ਗਿਆ, ਤੁਸੀਂ ਵੱਡਾ ਆਨੰਦ ਕਿਵੇਂ ਪ੍ਰਾਪਤ ਕਰ ਲਿਆ? ਫਿਰ ਉਹਨਾਂ ਨੇ ਸਾਰੀ ਗੱਲ ਦੱਸੀ ਹੈ। ਕਹਿਣ ਲੱਗੇ, ਬਾਬਾ ਕਾਲੂ ਜੀ ਅਸੀਂ ਤਾਂ ਉਸ ਸਮੇਂ ਤੋਂ ਇੱਥੇ ਆ ਕੇ ਵਸੇ ਹਾਂ ਜਦੋਂ ਤੋਂ ਸਤਿਗੁਰੂ ਨਾਨਕ ਸਾਹਿਬ ਜੀ ਆਪ ਜੀ ਦੇ ਗ੍ਰਹਿ ਵਿਖੇ ਪ੍ਰਗਟ ਹੋਏ ਆ। ਤੇ ਇਹਨਾਂ ਨੂੰ ਆਪਣਾ ਪੁੱਤਰ ਨਾ ਸਮਝੋ, ਪ੍ਰੇਮ ਦੇ ਨਾਲ ਵੇਖੋ ਜੀ, ਭਗਵਾਨ ਜੀ ਹਨ, ਰੱਬ ਜੀ ਹਨ। ਤੇ ਸਾਰੇ ਪਿੱਤਰਾਂ ਨੇ ਆਪਦੀ ਜਿਹੜੀ ਗੱਲ ਦੱਸੀ ਆ, ਉਹਨਾਂ ਦੇ ਬਚਨ ਸੁਣ ਕੇ ਬਾਬਾ ਜੀ ਨੇ ਪ੍ਰਤੱਖ ਦੇਖਿਆ। ਮਹਿਤਾ ਕਾਲੂ ਜੀ ਨੇ ਦਿਲ 'ਚ ਬੜੇ ਖੁਸ਼ ਹੋਏ ਆ। ਉਹ ਜਗ੍ਹਾ ਛੱਡਣ ਨੂੰ ਜੀ ਨਹੀਂ ਸੀ ਕਰਦਾ, ਇੰਨੀ ਸੋਹਣੀ ਜਗ੍ਹਾ ਸੀ। ਸੋਚਦੇ ਸੀ, ਰਹੋ ਇਹਾਂ ਮੈਂ ਹਿਰਦੇ ਵਿੱਚ ਰਵੀ, ਮੈਂ ਇੱਥੇ ਹੀ ਰਹਿ ਪਵਾਂ, ਜਾਵਾਂ ਹੀ ਨਾ। ਜਗਤ ਦੇ ਨਾਥ ਸਤਿਗੁਰ ਮਹਾਰਾਜ ਨੇ ਪਿਤਾ ਜੀ ਨੂੰ ਬੜੇ ਆਨੰਦ ਵਿੱਚ ਦੇਖਿਆ। ਫਿਰ ਉਹਨਾਂ ਬਾਬਾ ਕਾਲੂ ਜੀ ਦੇ ਹੱਥਾਂ ਨੂੰ ਵੀ ਆਪਣੇ ਹੱਥਾਂ ਵਿੱਚ ਫੜਿਆ, ਉਹਨਾਂ ਦੀਆਂ ਅੱਖਾਂ ਖੁਲਵਾਈਆਂ, ਨੇਤਰ ਖੁਲਵਾਏ, ਬਚਨ ਕਹੇ, ਤੁਸੀਂ ਆਪਣੇ ਪਿੱਤਰ ਵੇਖੇ ਹਨ ਕਿ ਨਹੀਂ? ਪਿਤਾ ਜੀ ਮੈਨੂੰ ਦੱਸੋ ਜੀ। ਬਾਬਾ ਕਾਲੂ ਜੀ ਦੀਆਂ ਅੱਖਾਂ ਵਿੱਚ ਜਲ ਆ ਗਿਆ, ਨੇਤਰਾਂ ਵਿੱਚ ਹੰਝੂ ਆ ਗਏ, ਵਿਰਾਗ ਦੇ ਕਹਿੰਦੇ ਸਾਰੇ ਸ਼ੰਕੇ ਦੂਰ ਹੋ ਗਏ ਆ। ਕਹਿਣ ਲੱਗੇ, ਮੈਂ ਸਾਰੇ ਦੇਖੇ ਆ, ਉੱਥੇ ਵੱਸਦੇ ਆ, ਵਾਕਈ ਕਿਸੇ ਵੀ ਪਿੱਤਰ ਤੱਕ ਇਹ ਸ਼ਰਾਧ ਜਿਹੜਾ ਭੋਜਨ ਨਹੀਂ ਪਹੁੰਚ ਸਕਦਾ।
ਤੇ ਬਾਬਾ ਕਾਲੂ ਜੀ ਦੇ ਬਚਨ ਸੀ, ਅਬ ਕਰ ਕਿਰਪਾ ਮੁਝੇ ਤੇ ਥਾਨਾ, ਮੇਰੇ ਤੇ ਕਿਰਪਾ ਕਰੋ ਭਗਵਾਨ ਜੀ, ਪਰਮਾਤਮਾ ਜੀ, ਸਤਿਗੁਰ ਜੀ ਪੁਨ ਚਾਹੂ ਤੁਮ ਮਹਾ ਨਿਦਾਨਾ, ਮੈਨੂੰ ਵੀ ਉਹ ਜਗ੍ਹਾ ਤੇ ਭੇਜ ਦਿਓ, ਕਿਰਪਾ ਦੇ ਸਾਗਰ ਹੋ, ਤਾਂ ਇਸ ਕਰਕੇ ਆਹ ਦੇਹ ਨੂੰ ਛੱਡ ਕੇ ਮੈਂ ਵੀ ਉੱਥੇ ਚਲਾ ਜਾਵਾਂ, ਮੇਰੀ ਇਹੀ ਇੱਛਾ। ਮਹਾਰਾਜ ਨੇ ਆਖਿਆ, ਪਿਤਾ ਜੀ ਤੁਸੀਂ ਹੁਣ ਸਾਰੀ ਉਮਰ ਆਪਣੀ ਜਿੰਨੀ ਪਰਮਾਤਮਾ ਨੇ ਲਿਖੀ ਸੀ ਉਹ ਬਿਤਾ ਚੁੱਕੇ ਹੋ, ਕੁਝ ਦਿਨਾਂ ਵਿੱਚ ਹੀ ਉੱਥੇ ਚਲੇ ਜਾਓਗੇ, ਪਰ ਹੁਣ ਇਹ ਸੰਗਤ ਜਿਹੜੀ ਆਈ ਹੈ ਇਹਨਾਂ ਨੂੰ ਪ੍ਰਸ਼ਾਦਾ ਛਕਾ ਦਿਓ, ਫਿਰ ਹਰੀ ਦੇ ਗੁਣ ਗਾਓ। ਬਾਬਾ ਕਾਲੂ ਜੀ ਨੇ ਬਚਨ ਮੰਨਿਆ, ਪ੍ਰਸ਼ਾਦਾ ਛਕਿਆ। ਆਈਆਂ ਸੰਗਤਾਂ ਨੂੰ ਉਹਦੇ ਵਿੱਚ ਇਹ ਬ੍ਰਾਹਮਣ ਸੀ, ਖੱਤਰੀ ਸੀ, ਸਭ ਨੂੰ ਹੀ ਛਕਾ ਦਿੱਤਾ ਪ੍ਰਸ਼ਾਦਾ। ਇਹ ਕੋਈ ਸ਼ਰਾਧ ਨਹੀਂ ਸੀ, ਇਹ ਜਿਵੇਂ ਆਪਾਂ ਪ੍ਰਸ਼ਾਦਾ ਛਕਾਉਂਦੇ ਹਾਂ ਲੰਗਰ ਰੂਪ ਦੇ ਵਿੱਚ ਇਸ ਤਰ੍ਹਾਂ, ਕਿਉਂਕਿ ਮਹਾਰਾਜ ਨੇ ਆਖਿਆ ਸ਼ਰਾਧਾਂ ਦੇ ਨਾਮ ਤੇ ਪਿਤਾ ਜੀ ਭੋਜਨ ਨਹੀਂ ਛਕਾਉਣਾ, ਵੈਸੇ ਲੰਗਰ ਛਕਾਉਣਾ ਇਹ ਗੁਰਮਤਿ ਹੈ। ਕਰਮ ਕਾਂਡ ਕਰਕੇ ਇਸ ਤਰ੍ਹਾਂ ਕਹਿ ਦੇਣਾ ਵੀ ਪਿੱਤਰਾਂ ਤੱਕ ਪਹੁੰਚ ਗਿਆ ਮਨਮੰਤ ਹੈ, ਇਹ ਗੁਰੂ ਘਰ ਦੀ ਮਰਿਆਦਾ ਹੈ, ਵੰਡ ਕੇ ਛਕਣਾ। ਇਸ ਤਰ੍ਹਾਂ ਕੁਝ ਬੀਤਿਆ ਸਮਾਂ ਆ ਗਿਆ, ਜਿਵੇਂ ਹਾਥੀ ਫੁੱਲਾਂ ਦੀ ਮਾਲਾ ਸੁੱਟਦਾ ਆਪਦੇ ਗਲ ਵਿੱਚ ਬੜੀ ਛੇਤੀ ਉਤਾਰ ਦਿੰਦਾ, ਸਹਿਜੇ ਇਸ ਤਰ੍ਹਾਂ ਸੌਖੇ ਸਰੀਰ ਨੂੰ ਛੱਡ ਕੇ ਬੈਕੁੰਠਪੁਰੀ ਚਲੇ ਗਏ ਆ, ਸੱਚਖੰਡ ਚਲੇ ਗਏ ਆ। ਬਾਬਾ ਕਾਲੂ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਿਤਾ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਆਪਣੇ ਹੱਥੀਂ। ਉਸ ਤੋਂ ਕੁਝ ਦਿਨਾਂ ਬਾਅਦ ਗੁਰੂ ਜੀ ਨੇ ਮਾਤਾ ਜੀ ਦੀ ਵੀ ਇਸੇ ਤਰ੍ਹਾਂ ਹੀ ਦੇਹ ਛੱਡ ਕੇ ਸੱਚਖੰਡ ਗਏ ਆ, ਤੇ ਉਹਨਾਂ ਦੀ ਵੀ ਰੀਤੀ ਉਹ ਸੰਸਕਾਰ ਦੀ ਮਹਾਰਾਜ ਨੇ ਆਪ ਨਿਭਾਈ ਆ। ਫਿਰ ਕੀਰਤਨ ਹੋਇਆ ਤੇ ਸਾਰੀ ਉਹ ਗੁਰਮਤਿ ਮਰਿਆਦਾ ਅਨੁਸਾਰ ਜਿਹੜੀ ਅੰਤਿਮ ਕਿਰਿਆ ਹੋਈ ਆ। ਗੁਰੂ ਮਹਾਰਾਜ ਨੇ ਸਾਰੇ ਬੇਦੀ ਕੁਲ ਦੇ ਲੋਕਾਂ ਨੂੰ, ਸੰਗਤ ਨੂੰ ਸਮਝਾਇਆ ਕਿ ਇਹ ਦੁਨੀਆ ਦੀ ਝੂਠੀ ਪ੍ਰੀਤ ਹੈ, ਇੱਕ ਨਾ ਇੱਕ ਦਿਨ ਸਭ ਨੇ ਸੰਸਾਰ ਛੱਡ ਕੇ ਭਾਈ ਚਲੇ ਜਾਣਾ। ਇਹ ਪਰਪੰਚ ਪਸਾਰੇ ਆ, ਇਹ ਨਾਸ਼ ਹੋਣ ਵਾਲੇ ਆ, ਝੂਠੇ ਆ। ਸੱਚਾ ਤਾਂ ਵਾਹਿਗੁਰੂ ਦਾ ਨਾਮ ਹੈ ਜੀ। ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ। ਇਵੇਂ ਮਹਾਰਾਜ ਨੇ ਸਾਰੀ ਕਿਰਿਆ ਕੀਤੀ ਹੈ ਤੇ ਗੁਰੂ ਸਾਹਿਬ ਜੀ ਕੁਝ ਦਿਨ ਤਲਵੰਡੀ ਵਿੱਚ ਮਹਾਰਾਜ ਰਹੇ ਆ। ਫਿਰ ਅੱਗੇ ਮਹਾਰਾਜ ਨੇ ਦੁਨੀਆ ਦੇ ਲੋਕਾਂ ਨੂੰ ਉਪਦੇਸ਼ ਦਿੱਤਾ। ਇਹ ਕਈ ਵਾਰੀ ਕਹਿ ਦਿੰਦੇ ਆ ਵੀ ਮਹਾਰਾਜ ਨੇ ਸ਼ਰਾਧ ਕਰਵਾਇਆ ਸੀ ਤਾਂ ਉਹਨਾਂ ਦੇ ਪਿਤਾ ਜੀ ਨੇ ਸ਼ਰਾਧ ਕਰਵਾਇਆ ਸੀ। ਇਹ ਭਾਈ ਬਿਲਕੁਲ ਵੀ ਗਲਤ ਗੱਲ ਹੈ। ਉਹਨਾਂ ਨੇ ਇਸ ਗ੍ਰੰਥ ਨੂੰ ਪੂਰਨ ਰੂਪ ਦੇ ਵਿੱਚ ਵਾਚਿਆ ਨਹੀਂ ਹੈ, ਪਰਖਿਆ ਨਹੀਂ ਹੈ। ਮਹਾਰਾਜ ਨੇ ਤਾਂ ਦੱਸਿਆ ਸੀ ਕਿ ਆਤਮਾ ਦੀ ਖੁਰਾਕ ਕੋਈ ਹੋਰ ਹੈ, ਇਹ ਸਰੀਰ ਦੀ ਖੁਰਾਕ ਕੋਈ ਹੋਰ ਹੈ। ਬ੍ਰਾਹਮਣ ਕਈ ਪਖੰਡ ਕਰਕੇ ਭੋਲੇ ਭਾਲੇ ਲੋਕਾਂ ਨੂੰ ਫਸਾ ਲੈਂਦੇ ਸੀ, ਜਿਹਦੇ ਕਰਕੇ ਭਾਈ ਜਦੋਂ ਜਿਉਂਦੇ ਮਾਂ ਪਿਓ ਹੋਣ, ਮਾਤਾ ਪਿਤਾ ਜੀ ਹੋਣ, ਦਾਦਾ ਦਾਦੀ ਜੀ ਹੋਣ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ, ਬਜ਼ੁਰਗਾਂ ਦਾ, ਵੱਡਿਆਂ ਦਾ। ਜਿਉਂਦੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਮਰਿਆਂ ਤੋਂ ਬਾਅਦ ਕੀ ਹੋਵੇਗਾ? ਜੇ ਬ੍ਰਾਹਮਣ ਨੂੰ ਛਕਾਵਾਂਗੇ ਉਹਨਾਂ ਤੱਕ ਨਹੀਂ ਪਹੁੰਚ ਪਾਵੇਗਾ। ਮੂਰਖਤਾ ਹੀ ਸੀ।
ਤਾਂ ਗੁਰੂ ਮਹਾਰਾਜ ਨੇ ਗਿਆਨ ਦਿੱਤਾ, ਆਪਣੇ ਪਿਤਾ ਜੀ, ਆਪਣੇ ਮਾਤਾ ਜੀ ਨੂੰ ਬ੍ਰਹਮ ਗਿਆਨ ਬਖਸ਼ਿਆ। ਉਹਨਾਂ ਦੇ ਅੰਤਿਮ ਸਮੇਂ ਗੁਰੂ ਮਹਾਰਾਜ ਰਹਿਮਤ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।